ਹਰਿਆਣਾ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਮੋਹਾਲੀ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਵਿਖਾਈ ਦਿੱਤੀ ਹੈ ਤੇ ਇਸ ਦੇ ਮੱਦੇਨਜ਼ਰ ਮੋਹਾਲੀ ਪੁਲਿਸ ਵੱਲੋਂ ਆਪਰੇਸ਼ਨ ਸੀਲ 7 ਦੇ ਚਲਦੇ ਮੋਹਾਲੀ ਦੇ ਨਾਲ ਲੱਗਣ ਵਾਲੇ ਚੰਡੀਗੜ੍ਹ ਅਤੇ ਹਰਿਆਣਾ ਦੇ ਰਸਤਿਆਂ ਨੂੰ ਪੂਰੀ ਤਰ੍ਹਾਂ ਦੇ ਨਾਲ ਸੀਲ ਕੀਤਾ ਗਿਆ ਹੈ ਤੇ ਆਉਣ ਜਾਣ ਵਾਲੇ ਹਰ ਵਹੀਕਲ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਮੋਹਾਲੀ ਪੁਲਿਸ ਵੱਲੋਂ ਹਰ ਰਸਤੇ ਉੱਤੇ ਇੰਟਰਸਟੇਟ ਨਾਕਾਬੰਦੀ ਕਰਕੇ ਬਾਹਰ ਤੋਂ ਮੋਹਾਲੀ ਦੇ ਵਿੱਚ ਦਾਖਲ ਹੋਣ ਵਾਲੇ ਹਰ ਸ਼ੱਕੀ ਵਾਹਨ ਦੀ ਚੈਕਿੰਗ ਕਰਕੇ ਉਸ ਦੇ ਕਾਗਜ਼ਾਤ ਤੇ ਇਸ ਤੋਂ ਬਿਨਾਂ ਵਾਹਨਾਂ ਦੀ ਡਿੱਗੀ ਤੱਕ ਵੀ ਚੈੱਕ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪੁਲਿਸ ਵੱਲੋਂ ਨਸ਼ੀਲੇ ਪਦਾਰਥਾਂ ਤੇ ਹਥਿਆਰਾਂ ਦੀ ਤਸਕਰੀ ਨੂੰ ਰੋਕਣ ਦੇ ਲਈ ਇਸ ਮੁਹਿੰਮ ਨੂੰ ਚਲਾਇਆ ਗਿਆ ਸੀ ਤੇ ਮੋਹਾਲੀ ਹਵਾਈ ਅੱਡੇ ਅਤੇ ਜਗਤਪੁਰਾ ਰੋਡ ਸਮੇਤ ਪੀਸੀਏ ਸਟੇਡੀਅਮ ਰੋਡ ਤੇ ਡੀਐਸਪੀ ਸਿਟੀ 2 ਦੀ ਅਗਵਾਈ ਦੇ ਵਿੱਚ ਇਹ ਤਲਾਸ਼ੀ ਮੁਹਿੰਮ ਜਾਰੀ ਹੈ।
ਇਹ ਅੱਜ ਸਵੇਰੇ 7 ਵਜੇ ਤੋਂ ਲੈ ਕੇ 2 ਵਜੇ ਤੱਕ ਸਾਡਾ ਆਪਰੇਸ਼ਨ ਸੀਲ 7 ਸੀ, ਜਿਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਦੀਪਕ ਪਾਰਕ ਸਰ ਦੇ ਹੁਕਮਾਂ ਅਨੁਸਾਰ ਅਸੀਂ ਇਹ ਨਾਕਾਬੰਦੀ ਕੀਤੀ ਹੈ। ਇੱਥੇ ਸਾਰੇ ਹੀ ਆਪਣੇ ਸ਼ਹਿਰ ਨੂੰ ਸੀਲ ਕੀਤਾ ਹੈ, ਸਟੇਟ ਨੂੰ ਸੀਲ ਕੀਤਾ ਹੋਇਆ ਹੈ ਤੇ ਨਾਲ ਨਾਲ ਡਿਸਟ੍ਰਿਕਟ ਵੀ ਸੀਲ ਕੀਤੇ ਹੋਏ ਆ। ਜਿੱਥੇ ਜਿੱਥੇ ਵੀ ਸਾਡੀ ਬਾਉਂਡਰੀ ਭਾਵੇਂ ਸਾਡੇ ਨਾਲ ਦੇ ਡਿਸਟ੍ਰਿਕਟ ਨਾਲ ਲੱਗਦੀ ਹੈ, ਭਾਵੇਂ ਜਿੱਦਾਂ ਇੱਥੇ ਆਪਾਂ ਖੜੇ ਹਾਂ ਜਗਤਪੁਰੇ, ਇੱਥੇ ਸਾਡਾ ਚੰਡੀਗੜ੍ਹ ਨਾਲ ਲੱਗਦਾ ਹੈ, ਬੜੈਲ ਤੋਂ ਵੀ ਚੰਡੀਗੜ੍ਹ ਨਾਲ ਸਾਨੂੰ ਟੱਚ ਹੁੰਦੇ ਆ ਕਝੇੜੀ ਸਾਈਡ ਤੇ। ਇਦਾਂ ਹੀ ਵੱਖ-ਵੱਖ ਡੀਐਸਪੀ ਸਾਹਿਬਾਨਾਂ ਨੇ ਆਪਣੇ ਆਪਣੇ ਏਰੀਏ ਦੇ ਵਿੱਚ ਨਾਕਾਬੰਦੀ ਕੀਤੀ ਹੋਈ ਹੈ।
ਸਰ, ਕਿਸ ਤਰ੍ਹਾਂ ਦੀ ਚੈੱਕ, ਕੀ ਚੈੱਕ ਕੀਤਾ ਜਾ ਰਿਹਾ ਹੈ?
ਬੇਸਿਕਲੀ ਕੋਈ ਵੀ ਇਲੀਗਲ ਚੀਜ਼, ਭਾਵੇਂ ਡਰੱਗਸ ਹੋਣ, ਭਾਵੇਂ ਐਕਸਾਈਜ਼ ਹੋਵੇ, ਤੇ ਜਿੱਦਾਂ ਹਰਿਆਣੇ ਦੇ ਵਿੱਚ ਐਕਸਾਈਜ਼ ਦੀ ਆਪਣੇ ਵੋਟਾਂ ਚੱਲ ਰਹੀਆਂ ਤੇ ਐਕਸਾਈਜ਼ ਦੇ ਅਸੀਂ ਜਿੱਦਾਂ ਦੋ ਟਰੱਕ ਪਹਿਲਾਂ ਫੜ ਚੁੱਕੇ ਹਾਂ। ਇਹ ਇਦਾਂ ਹੀ ਜਦੋਂ ਤੁਸੀਂ ਅਚਨਚੇਤੀ ਤੇ ਸ਼ਿਫਟਿੰਗ ਨਾਕੇ ਲਾਉਂਦੇ ਹੋ, ਉਹਦੇ ਨਾਲ ਘੱਟ ਫੋਰਸ ਨਾਲ ਵੱਧ ਰਿਜ਼ਲਟ ਮਿਲਦਾ ਹੈ।
ਸਰ, ਹੋਰ ਕਿੱਥੇ ਕਿੱਥੇ ਨਾਕੇਬੰਦੀ ਤੁਹਾਡੇ ਅਧੀਨ ਕੀਤੀ?
ਮੇਰੇ ਏਰੀਏ ਦੇ ਵਿੱਚ ਐਸਐਚਓ 8 ਫੇਸ ਨੇ ਬੜੈਲ ਰੋਡ ਤੇ ਨਾਕਾ ਲਾਇਆ ਹੋਇਆ ਹੈ ਤੇ ਲਾਂਡਰਾਂ 'ਚ ਜਸਪ੍ਰੀਤ ਐਸਐਚਓ ਸੁਹਾਣੇ ਨੇ ਲੱਗਾ ਹੋਇਆ ਹੈ ਤੇ ਇਦਾਂ ਹੀ ਐਸਐਚਓ IT ਸਿਮਰ ਨੇ ਉੱਥੇ ਏਅਰਪੋਰਟ ਰੋਡ ਤੇ।
ਤੇ ਇੱਥੇ ਐਸਐਚਓ ਤੁਹਾਡੇ?
ਐਸਐਚਓ ਮੇਰੇ ਨਾਲ, ਐਸਐਚਓ 11 ਫੇਜ਼ ਗਗਨ ਜੀ ਮੇਰੇ ਨਾਲ ਖੜੇ ਆ ਤੇ ਇੱਥੇ ਅਸੀਂ ਨਾਕਾਬੰਦੀ ਕੀਤੀ ਹੋਈ।
ਜਗਬਾਣੀ ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।